ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਸੀਗੇ ਇੱਕ ਕਲਾਸੀਕਲ ਡਿਜ਼ਾਈਨ ਦੇ ਵਿੱਚ ਕੋਠੀ, ਬਹੁਤ ਸੋਹਣੀ ਤਿਆਰ ਹੋਈ ਹੋਈ ਹੈ। ਜਿਵੇਂ ਤੁਸੀਂ ਮੇਰੀ ਬੈਕ ਸਾਈਡ ਦੇ ਉੱਪਰ ਦੇਖ ਸਕਦੇ ਹੋ, ਕਲਾਸਿਕ ਲੁੱਕ ਦੇ ਵਿੱਚ ਆਪਾਂ ਛੋਟੀ ਹਵੇਲੀ ਨੂੰ ਕਹਿ ਸਕਦੇ ਹਾਂ, ਛੋਟੀ ਹਵੇਲੀ ਤਿਆਰ ਕੀਤੀ ਹੋਈ ਹੈ। ਤੇ ਲਗਭਗ ਜਿਹੜਾ ਏਰੀਆ ਹੈਗਾ ਉਹ ਤੇਈ ਸੌ ਚੌਵੀ ਸੌ ਸਕੁਅਰ ਫੁੱਟ ਦੇ ਨੇੜੇ ਤੇੜੇ ਹੀ ਬਣਦਾ ਹੈਗਾ। ਤੇ ਬਾਕੀ ਜਿਹੜੀ ਕੋਈ ਬਜਟ ਦੀ ਗੱਲ ਹੈ, ਜਿਹੜੀ ਕੋਈ ਅੰਦਰਲੀ ਜਾਣਕਾਰੀ ਦੀ ਗੱਲ ਹੈ, ਉਹ ਆਪਾਂ ਤੁਹਾਨੂੰ ਅੰਦਰ ਜਾ ਕੇ ਦੱਸਾਂਗੇ। ਤੇ ਬਜਟ ਕਿੰਨਾ ਲੱਗਿਆ ਇਹਨਾਂ ਦਾ, ਉਹ ਵੀ ਤੁਹਾਨੂੰ ਇਕੱਲੀ ਇਕੱਲੀ ਗੱਲ ਤੋਂ ਜਾਣੂ ਕਰਾਵਾਂਗੇ। ਤੇ ਅੱਜ ਇਹਦੇ ਵਿੱਚ ਇੱਕ ਨਵੀਂ ਆਪਾਂ ਗੱਲਬਾਤ ਲੈ ਕੇ ਆਏ ਹਾਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਜੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੰਦਰਲੀ ਗੱਲਬਾਤ ਕੀ ਆ। ਇੱਥੋਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਆ ਗਏ ਜੀ ਕਾਰ ਪੋਰਚ ਦੇ ਵਿੱਚ। ਕਾਰ ਪੋਰਚ ਹੈਗਾ ਜਿਹੜਾ ਲਗਭਗ ਮੰਨ ਕੇ ਚੱਲੋ ਵੀ ਬਾਰਾਂ ਬਾਈ ਸੋਲਾਂ ਸਤਾਰਾਂ ਸਕੁਅਰ ਫੁੱਟ ਦਾ ਜਿਹੜਾ ਹੈਗਾ ਹੈਗਾ ਉਹ ਹੈਗਾ ਹੈਗਾ ਵਧੀਆ ਖੁੱਲ੍ਹਾ ਹੈਗਾ, ਜਿਵੇਂ ਆਪਾਂ ਕਹਿ ਦਈਏ ਕਾਰ ਪੋਰਚ। ਤੇ ਲੋਬੀ ਦੀ ਜੇ ਆਪਾਂ ਗੱਲ ਕਰੀਏ ਜੀ, ਲੋਬੀ ਹੈਗੀ ਹੈ ਕਿ ਲਗਭਗ ਇਹ ਤੇਰਾਂ ਬਾਈ ਵੀਹ ਦੀ ਲੋਬੀ ਬਹੁਤ ਖੁੱਲ੍ਹੀ ਹੈ। ਜਿਵੇਂ ਆਪਣਾ ਪਿੰਡਾਂ ਵਾਲਿਆਂ ਦਾ ਹੁੰਦੀ ਹੈ ਵੀ ਆਪਾਂ ਖੁੱਲ੍ਹੇ ਮਕਾਨ ਦੇ ਵਿੱਚ ਰਹਿ ਕੇ ਰਾਜੀ ਹੁੰਦੇ ਹਾਂ ਨਾ, ਉਹ ਚੀਜ਼ ਆ ਵੀ ਖੁੱਲ੍ਹਾ ਮਕਾਨ ਵਧੀਆ। ਤੇ ਇਸ ਲੈਵਲ ਤੱਕ ਕੰਪਲੀਟ ਹੋਇਆ ਹੈਗਾ। ਆਪਾਂ ਇਸ ਲੈਵਲ ਤੱਕ ਦੀ ਤੁਹਾਨੂੰ ਜਿਹੜਾ ਇਹਦਾ ਬਜਟ ਹੈਗਾ ਕੀ ਰਿਹਾ ਹੈਗਾ, ਉਹਦੀ ਜਾਣਕਾਰੀ ਵੀ ਦੇਵਾਂਗੇ। ਤੇ ਬਾਕੀ ਤੁਸੀਂ ਰਸੋਈ ਦੇਖ ਸਕਦੇ ਹੋ, ਰਸੋਈ ਦਾ ਕੰਮ ਆ ਜਿਹੜਾ ਹੈਗਾ ਤਕਰੀਬਨ ਕੰਪਲੀਟ ਹੋ ਰਿਹਾ ਹੈਗਾ। ਟਾਇਲ ਵਰਕ ਹੈਗਾ ਜਿਹੜਾ ਉਹ ਵੀ ਹੋਇਆ ਹੋਇਆ ਹੈਗਾ। ਬਾਕੀ ਲੱਕੜ ਦਾ ਕੰਮ ਹੈ ਜਿਹੜਾ ਉਹ ਹੋਣ ਵਾਲਾ ਰਹਿੰਦਾ ਹੈਗਾ। ਤੇ ਇਸ ਲੈਵਲ ਤੱਕ ਕਿੰਨਾ ਖਰਚਾ ਆਇਆ ਹੈਗਾ, ਉਹਦੀ ਜਾਣਕਾਰੀ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਦੇ ਵਿੱਚ ਬਣੇ ਰਹੋ ਤੇ ਕਮੈਂਟ ਕਰਕੇ ਵੀ ਸਾਨੂੰ ਦੱਸਿਓ ਵੀ ਤੁਹਾਨੂੰ ਵੀਡੀਓ ਇਹ ਕਿਸ ਤਰ੍ਹਾਂ ਦੀ ਲੱਗੂਗੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਖੜੇ ਆ ਜੀ ਬੈੱਡਰੂਮ ਦੇ ਵਿੱਚ। ਬੈੱਡਰੂਮ ਹੈਗਾ ਗਾ ਲਗਭਗ ਮੰਨ ਕੇ ਚੱਲੋ ਵੀ ਬਾਰਾਂ ਬਾਈ ਤੇਰਾਂ ਦਾ। ਦੋ ਬੈੱਡਰੂਮ ਨੇ ਇਹਦੇ ਵਿੱਚ ਹੇਠਲੇ ਪਾਸੇ, ਡਬਲ ਸਟੋਰੀ ਕੋਠੀ ਹੈ ਇਹ। ਤੇ ਬੈਕ ਸਾਈਡ ਦੇ ਉੱਪਰ ਸਟੋਰ ਆ ਗਿਆ ਇੱਧਰ, ਤੁਸੀਂ ਦੇਖ ਸਕਦੇ ਹੋ। ਦੋ ਬੈੱਡਰੂਮ ਨੇ ਇਹਦੇ ਵਿੱਚ, ਇੱਕ ਡਰਾਇੰਗ ਰੂਮ ਗਰਾਊਂਡ ਫਲੋਰ ਦੇ ਉੱਪਰ। ਤੇ ਬਾਕੀ ਜੇ ਉੱਪਰਲੇ ਦੀ ਗੱਲ ਕਰੀਏ ਫਸਟ ਫਲੋਰ ਦੀ, ਫਸਟ ਫਲੋਰ ਦੇ ਉੱਪਰ ਜਾ ਕੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੁਝ ਬਣਿਆ ਹੋਇਆ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਪਲਾਸਟਰ ਲੈਵਲ ਤੱਕ ਜਿਹੜੀ ਕੋਠੀ ਇਹ ਕੰਪਲੀਟ ਹੋਈ ਹੈ। ਹੇਠਲਾ ਫਰਸ਼ ਨੇ ਜਿਹੜੇ ਉਹ ਕੱਚੇ ਲੱਗੇ ਹੋਏ ਨੇ ਫਿਲਹਾਲ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰੀਏ ਡਰਾਇੰਗ ਰੂਮ ਦੀ, ਇਹ ਆ ਗਿਆ ਜੀ ਡਰਾਇੰਗ ਰੂਮ ਇਹਨਾਂ ਦਾ ਗਿਆਰਾਂ ਬਾਈ ਬਾਰਾਂ ਦਾ। ਗਿਆਰਾਂ ਬਾਈ ਬਾਰਾਂ ਦਾ ਜਿਹੜਾ ਡਰਾਇੰਗ ਰੂਮ ਹੈ ਉਹ ਵੀ ਪਲਾਸਟਰ ਲੈਵਲ ਤੱਕ ਕੰਪਲੀਟ ਹੈ। ਫਿਲਹਾਲ ਜੋੜੀਆਂ ਵਗੈਰਾ ਦਾ ਜਿਹੜਾ ਕੰਮ ਹੈਗਾ ਉਹ ਰਹਿੰਦਾ ਹੈਗਾ। ਤੇ ਇਸ ਲੈਵਲ ਤੱਕ ਪੇਮੈਂਟ ਬਜਟ ਇਹਨਾਂ ਦਾ ਕਿੰਨਾ ਰਿਹਾ ਉਹ ਵੀ ਤੁਹਾਡੇ ਨਾਲ ਆਪਾਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਵੀ ਸਾਂਝੀਆਂ ਕਰਾਂਗੇ। ਦੋ ਬੈੱਡਰੂਮ ਨੇ ਹੇਠਲੇ ਪਾਸੇ ਤੇ ਜਿਹੜਾ ਟਾਇਲਟ ਹੈਗਾ, ਟਾਇਲਟ ਇਹਨਾਂ ਨੇ ਕਾਮਨ ਰੱਖਿਆ। ਫਿਲਹਾਲ ਰੈਡੀ ਨਹੀਂ ਹੋਇਆ ਹੈਗਾ ਇਹ ਟਾਇਲਟ ਹੈ ਜਿਹੜਾ ਅਨਕੰਪਲੀਟ ਹੈਗਾ। ਤੇ ਜੇ ਸੈਕੰਡ ਬੈੱਡਰੂਮ ਦੀ ਗੱਲ ਕਰੀਏ, ਸੈਕੰਡ ਬੈੱਡਰੂਮ ਹੈਗਾ ਜੀ ਚੌਦਾਂ ਬਾਈ ਚੌਦਾਂ ਦਾ, ਬਹੁਤ ਖੁੱਲ੍ਹਾ ਏਰੀਆ ਬਣਿਆ ਹੋਇਆ ਹੈਗਾ। ਜਦੋਂ ਇਹ ਕੰਪਲੀਟ ਹੋ ਗਿਆ ਉਸ ਤੋਂ ਬਾਅਦ ਦੇ ਵਿੱਚ ਵੀ ਆਪਾਂ ਇਹਦੀ ਫੁੱਲ ਵੀਡੀਓ ਜਿਹੜੀ ਉਹ ਲੈ ਕੇ ਆਵਾਂਗੇ ਤੇ ਜਿਹੜੀਆਂ ਇਹਦੇ ਰੀਲਾਂ ਵਗੈਰਾ ਨੇ ਉਹ ਵੀ ਆਪਾਂ ਪਾਉਂਦੇ ਰਹਾਂਗੇ।
ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲਦੇ ਹਾਂ ਮਿੱਤਰੋ ਫਸਟ ਫਲੋਰ ਦੇ ਉੱਪਰ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਪੌੜੀਆਂ ਨੇ, ਸਟੇਅਰ ਦਾ ਕੰਮ ਹੈਗਾ ਹਨਾ, ਇਹ ਕੰਪਲੀਟ ਹੈ। ਮਾਰਬਲ ਵਗੈਰਾ ਦਾ ਜਿਹੜਾ ਕੰਮ ਹੈਗਾ, ਮਾਰਬਲ ਬਹੁਤ ਸੋਹਣੇ ਤਰੀਕੇ ਦਾ ਲੱਗਿਆ ਹੋਇਆ ਹੈਗਾ। ਬਾਕੀ ਜਿਹੜਾ ਸਟੀਲੀ ਵਰਕ ਹੈਗਾ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਟੀਲ ਦਾ ਵਰਕ ਹੈ ਜਿਹੜਾ ਉਹ ਫੁੱਲ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਆਪਾਂ ਉੱਪਰਲੇ ਫਸਟ ਫਲੋਰ ਦੀ ਗੱਲ ਕਰਦੇ ਹਾਂ, ਫਸਟ ਫਲੋਰ ਦੇ ਵਿੱਚ ਕੀ ਕੁਝ ਬਣਿਆ ਹੋਇਆ ਹੈ। ਆਜੋ ਉੱਪਰਲੇ ਪਾਸੇ ਚੱਲਦੇ ਹਾਂ ਆਪਾਂ। ਜੇ ਮਿੱਤਰੋ ਆਪਾਂ ਫਸਟ ਫਲੋਰ ਦੀ ਗੱਲ ਕਰੀਏ, ਉੱਪਰਲੇ ਪਾਸੇ ਇੱਕ ਬੈੱਡਰੂਮ ਲੱਗਿਆ ਹੋਇਆ ਹੈਗਾ, ਬੈੱਡਰੂਮ ਦੇ ਨਾਲ ਹੀ ਅਟੈਚ ਟਾਇਲਟ ਹੈਗਾ। ਤੁਸੀਂ ਦੇਖ ਰਹੇ ਹੋ ਉੱਪਰ ਜਿਵੇਂ ਰੋਸ਼ਨੀ ਵਗੈਰਾ ਦਾ ਕੰਮ ਹੈ ਨਾ, ਉਹ ਪੂਰਾ ਵਧੀਆ ਰੱਖਿਆ ਹੋਇਆ ਹੈਗਾ। ਜਿਹੜੀ ਵਿੰਡੋ ਹੈ ਬਹੁਤ ਵਧੀਆ ਰੱਖੀ ਹੋਈ ਹੈ, ਇਹ ਹੁਮਸ ਨਹੀਂ ਬਣਦੀ, ਰੋਸ਼ਨੀ ਦਾ ਜਿਹੜਾ ਵਧੀਆ ਪ੍ਰਬੰਧ ਹੈ ਉਹ ਕੀਤਾ ਹੋਇਆ ਹੈਗਾ ਇਹਦੇ ਵਿੱਚ। ਤੇ ਉੱਪਰਲਾ ਰੂਮ ਵੀ ਬਹੁਤ ਖੁੱਲ੍ਹਾ ਆਪਾਂ ਇਹਨੂੰ ਕਹਿ ਸਕਦੇ ਹਾਂਗੇ। ਉਸ ਤੋਂ ਬਾਅਦ ਹੀ ਜੇ ਗੱਲ ਕਰੀਏ, ਉੱਪਰਲੇ ਪਾਸੇ ਇੱਕ ਬੈੱਡਰੂਮ ਲੱਗਿਆ ਹੋਇਆ ਹੈਗਾ ਤੇ ਨਾਲ ਕਾਮਨ ਜਿਹੜਾ ਹੈਗਾ ਹੈਗਾ ਅਟੈਚ ਬਾਥਰੂਮ ਸੀਗਾ, ਟਾਇਲਟ। ਤੇ ਇਸ ਪਾਸੇ ਆ ਗਿਆ ਜੀ ਨਾਲ ਲੱਗਦੇ ਹੀ ਪੂਜਾ ਰੂਮ। ਪੂਜਾ ਰੂਮ ਹੈਗਾ ਜਿਹੜਾ ਲਗਭਗ ਮੰਨ ਕੇ ਚੱਲੋ ਵੀ ਚਾਰ ਬਾਏ ਅੱਠ ਦਾ ਪੂਜਾ ਰੂਮ ਹੈਗਾ ਜਿਹੜਾ ਇਹ ਤਿਆਰ ਹੋਇਆ ਹੋਇਆ ਹੈਗਾ। ਤੇ ਜੇ ਆਪਾਂ ਉੱਪਰ ਦਾ ਸਟੀਲ ਵਰਕ ਦੀ ਦੇਖੋ ਗੱਲ ਕਰੀਏ, ਸਟੀਲ ਵਰਕ ਉੱਪਰਲਾ ਕੰਪਲੀਟ ਹੈਗਾ, ਜਿਹੜਾ ਇਹਨਾਂ ਨੇ ਉੱਪਰਲੀ ਲੋਬੀ ਦਾ ਸਟੀਲ ਵਰਕ ਹੈ ਉਹ ਕੰਪਲੀਟ ਕਰਾਇਆ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਬਾਹਰਲੇ ਪਾਸੇ ਦੀ। ਆਜੋ ਜੀ। ਬਾਹਰ ਜਿਵੇਂ ਆਪਾਂ ਦੇਖਦੇ ਹਾਂ ਵੀ ਆਮ ਦੇਖੀ ਹੈ ਨਾ, ਜਿਹੜੀ ਇਹ ਦਰਵਾਜ਼ਿਆਂ ਦੀ ਛੱਤ ਬਣਦੀ ਹੈ ਉਹ ਡਾਊਨ ਲੈਂਟਰ ਲੱਗਦਾ ਹੈਗਾ, ਤੇ ਡਾਊਨ ਲੈਂਟਰ ਲੱਗ ਕੇ ਬਹੁਤ ਸੋਹਣੀ ਚੀਜ਼ ਬਣ ਜਾਂਦੀ ਹੈ ਨਾ। ਜਿਵੇਂ ਤੁਸੀਂ ਕੌਲੇ ਵਗੈਰਾ ਦੇਖ ਸਕਦੇ ਹੋ ਵੀ ਵਧੀਆ ਪੂਰੇ ਢੰਗ ਨਾਲ ਲਾਏ ਹੋਏ ਨੇ, ਚਿਣਾਈ ਦਾ ਕੰਮ ਵੀ ਪੂਰਾ ਵਧੀਆ ਹੋਇਆ ਹੋਇਆ ਹੈਗਾ। ਤੇ ਗਲਾਈਆਂ ਜਿਵੇਂ ਤੁਸੀਂ ਦੇਖਦੇ ਹੋ ਵੀ ਇੱਕ ਤਾਂ ਦੂਜੀਆਂ ਗਲਾਈਆਂ ਹੁੰਦੀਆਂ, ਇਹ ਥੋੜ੍ਹੀਆਂ ਤਿੱਖੀਆਂ ਜਿਹੀਆਂ ਗਲਾਈਆਂ ਨੇ ਹਨਾ, ਇਹ ਵੀ ਬਹੁਤ ਸੋਹਣੀਆਂ ਲੱਗ ਰਹੀਆਂ। ਤੇ ਇਹਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਇੱਕ ਹੋਰ ਗੱਲ ਦੱਸੀ ਸੀ ਵੀ ਕਿਹਦੇ ਵਿੱਚ ਤੁਹਾਨੂੰ ਹੋਰ ਆਪਾਂ ਗੱਲ ਸਾਂਝੀ ਕਰਾਂਗੇ, ਉਹ ਹੈਗੀ ਸੀਗੀ ਇਹਨਾਂ ਨੇ ਜਿਵੇਂ ਬਾਈਆਂ ਨੇ ਨਾ ਨਾਨਕਸ਼ਾਹੀ ਇੱਟ ਦਾ ਵਰਕ ਕਰਾਇਆ ਹੋਇਆ ਹੈਗਾ। ਆਹ ਦੇਖੋ ਤੁਸੀਂ, ਦਿਖਾਉਣੇ ਆ ਤੁਹਾਨੂੰ ਆਪਾਂ ਨਾਨਕਸ਼ਾਹੀ ਇੱਟ ਹੈ ਜਿਹੜੀ, ਉਹ ਵੀ ਆਪਣੇ ਕੋਲੇ ਪਈਆਂ ਨੇ ਮੌਕੇ ਤੇ। ਇਹ ਆ ਗਈ ਜੀ ਨਾਨਕਸ਼ਾਹੀ ਇੱਟ, ਇਹਦਾ ਵਰਕ ਕਰਾਇਆ ਹੋਇਆ ਹੈਗਾ ਇਹਨਾਂ ਨੇ, ਦੇਖੋ ਬਹੁਤ ਸੋਹਣੇ ਤਰੀਕੇ ਦੇ ਨਾਲ, ਠੀਕ ਹੈ ਜੀ। ਜੇ ਹੁਣ ਜਿਵੇਂ ਹੁਣ ਤੁਸੀਂ ਦੇਖਿਆ ਸੀਗਾ ਪਹਿਲਾਂ ਨਾਨਕਸ਼ਾਹੀ ਇੱਟਾਂ ਦੇ ਜਿਹੜੇ ਵੱਡੇ ਵੱਡੇ ਬੰਗਲੇ ਬਣਦੇ ਸੀ, ਵੱਡੇ ਵੱਡੇ ਦਰਵਾਜ਼ੇ ਬਣਦੇ ਸੀਗੇ ਹਨਾ, ਉਹ ਬਹੁਤ ਮਹਿੰਗੇ ਪੈਂਦੇ ਸੀਗੇ। ਪਰ ਬਾਈ ਨੇ ਇਹਦੇ ਵਿੱਚ ਇੱਕ ਸਕੀਮ ਲਾਈ। ਇਹਨਾਂ ਨੇ ਕੀ ਕੀਤਾ, ਨਾਨਕਸ਼ਾਹੀ ਇੱਟਾਂ ਲਿਆਂਦੀਆਂ। ਦੇਖੋ ਜਿਵੇਂ ਤੁਸੀਂ ਮੇਰੇ ਕੋਲ ਦੇਖ ਰਹੇ ਹੋ, ਜਿਹੜੀ ਨਾਨਕਸ਼ਾਹੀ ਇੱਟ ਹੈ ਉਹਦਾ ਸਾਈਜ਼ ਬਸ ਇੰਨਾ ਕੁ ਹੁੰਦਾ ਲਗਭਗ, ਪੂਰੀਆਂ ਪੱਕੀਆਂ ਇੱਟਾਂ ਨੇ ਦੇਖੋ ਇਹ ਜਮਾਂ ਪੂਰੀਆਂ ਬੋਲਦੀਆਂ ਨੇ ਹਨਾ। ਇਹਨਾਂ ਨੇ ਕੀ ਕੀਤਾ, ਇਹਦੇ ਵਿੱਚੋਂ ਇੱਥੋਂ ਇਹਨੂੰ ਕੱਟ ਕਰਕੇ ਡਿਜ਼ਾਈਨ ਬਣਾਤਾ, ਵਿਚਾਲੋਂ ਕਟਿੰਗ ਕਰਕੇ ਡਿਜ਼ਾਈਨ ਬਣਾਤਾ। ਜਿਹੜਾ ਇਹਦਾ ਇਹ ਪਾਸਾ ਸੀਗਾ ਇਹ ਅੰਦਰਲੇ ਪਾਸੇ ਲੱਗ ਗਿਆ, ਜਿਹੜਾ ਕਟਰ ਵਾਲਾ ਪਾਸਾ ਸੀਗਾ ਉਹ ਬਾਹਰਲੇ ਪਾਸੇ ਆ ਗਿਆ। ਇਹਨਾਂ ਦਾ ਜਿਹੜਾ ਨਾਨਕਸ਼ਾਹੀ ਇੱਟਾਂ ਦਾ ਹੈਗਾ ਖੁਰਨ ਖਰਨ ਦਾ ਕੰਮ ਜਮਾਂ ਨਹੀਂ ਹੁੰਦਾ, ਕਿਉਂਕਿ ਮੈਨੂੰ ਲੱਗਦਾ ਵੀ ਪ੍ਰੋਪਰ ਖੰਗਰ ਦੇ ਟਾਈਪ ਦੀ ਹੁੰਦਾ ਸਿਸਟਮ ਜਿਹੜਾ ਹੁੰਦਾ ਇਹ ਨਾਨਕਸ਼ਾਹੀ ਇੱਟਾਂ ਦਾ, ਖੰਗਰ ਦਾ ਟਾਈਪ ਆਪਾਂ ਕਹਿ ਸਕਦੇ ਹਾਂ। ਬਾਕੀ ਇਹ ਇੱਟਾਂ ਲੱਗ ਕੇ ਜਿਹੜੀ ਇਹਦੀ ਲੁੱਕ ਹੈ ਹੋਰ ਵੀ ਸੋਹਣੀ ਬਣ ਗਈ। ਇਸ ਕੌਲਿਆਂ ਦੇ ਉੱਪਰ ਵੀ ਦੇਖੋ ਲੱਗੀਆਂ ਹੋਈਆਂ ਨੇ। ਬਾਕੀ ਉੱਪਰ ਜਿਹੜੀ ਜਾਲੀ ਹੈ, ਜਾਲੀ ਵੀ ਤੁਸੀਂ ਦੇਖ ਸਕਦੇ ਹੋ, ਉਹ ਵੀ ਬਹੁਤ ਸੋਹਣੇ ਤਰੀਕੇ ਦੀ ਲਾਈ ਹੋਈ ਹੈ। ਤੇ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਬਾਦਰੇ, ਬਾਦਰਿਆਂ ਦਾ ਕੰਮ ਹੈ ਜਿਹੜਾ ਉਹ ਵੀ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਜਿਹੜਾ ਇਹ ਆਪਾਂ ਨਾਨਕਸ਼ਾਹੀ ਇੱਟਾਂ ਦੀ ਗੱਲ ਕਰਦੇ ਸੀਗੇ, ਬਾਈ ਨੇ ਜਿਵੇਂ ਨਾ ਕੌਲਿਆਂ ਦੇ ਉੱਪਰ ਲਾਈਆਂ ਨੇ ਤੇ ਜਾਂ ਫਿਰ ਜਿੱਥੇ ਕਿਤੇ ਲਾਉਣ ਦੀ ਲੋੜ ਸੀ ਹਨਾ ਡਿਜ਼ਾਈਨ ਦੇ ਮੁਤਾਬਕ ਇੱਥੇ ਵੀ ਲਾਈਆਂ ਨੇ। ਇਹ ਤੋਂ ਉੱਪਰਲੇ ਪਾਸੇ ਆ ਗਈਆਂ। ਉਸ ਤੋਂ ਬਾਅਦ ਇਹ ਵੀ ਜਿਹੜਾ ਦੂਸਰਾ ਪਾਸਾ ਸੀਗਾ ਉਹ ਤਾਂ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਹਨਾ। ਤੇ ਜੇ ਆਪਾਂ ਗੱਲ ਕਰੀਏ ਕੋਠੀ ਹੈ ਜਿਹੜੀ ਇਹ ਖੇਤਾਂ ਦੇ ਵਿੱਚ ਬਣੀ ਹੋਈ ਹੈ। ਤੁਸੀਂ ਇਹ ਹਰਿਆਲੀ ਹੈ ਜਿਹੜੀ ਪੂਰੀ ਵਧੀਆ ਹੈ ਜਮਾਂ ਸ਼ਾਨਦਾਰ। ਤੇ ਜੇ ਆਪਾਂ ਇਹਦੀ ਏਰੀਏ ਦੀ ਗੱਲ ਕਰੀਏ ਟੋਟਲ ਹੇਠਲਾ ਫਸਟ ਫਲੋਰ ਦਾ, ਬਾਕੀ ਉੱਪਰਲਾ ਟੈਂਕੀ ਵਾਲਾ, ਇਹ ਲਗਭਗ ਚੌਵੀ ਸੌ ਸਕੁਅਰ ਫੁੱਟ ਦੇ ਨੇੜੇ ਤੇੜੇ ਜਿਹੜਾ ਏਰੀਆ ਹੈਗਾ ਉਹ ਬਣਦਾ ਹੈਗਾ। ਤੇ ਜੇ ਇਸ ਲੈਵਲ ਤੱਕ ਆਪਾਂ ਖਰਚੇ ਦੀ ਗੱਲ ਕਰੀਏ ਤਾਂ ਇਹਦਾ ਖਰਚਾ ਇਸ ਲੈਵਲ ਤੱਕ ਚੌਵੀ ਲੱਖ ਰੁਪਏ ਦੇ ਨੇੜੇ ਤੇੜੇ ਜਿਹੜਾ ਖਰਚਾ ਉਹ ਇਸ ਕੋਠੀ ਦਾ ਆ ਗਿਆ। ਤੇ ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਣੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। Thank you, ਰੱਬ ਰਾਖਾ।